ਲੈ ਬਈ ਸੱਜਣੋ, ਅੱਜ ਆਪਾਂ ਆਏ ਹੋਏ ਆਂ ਸਮਾਜ ਸੇਵੀ ਬਾਈ ਕੁਲਵਿੰਦਰ ਸਿੰਘ ਬੱਡੂ ਵਾਲੇ ਦੇ ਗ੍ਰਹਿ ਵਿਖੇ ਤੇ ਬਾਈ ਲਾਭ ਸਿੰਘ ਆਹਲੂਵਾਲੀਆ ਟੀਮ ਦੇ ਨਾਲ ਰਲ ਕੇ ਬਹੁਤ ਸੋਹਣਾ ਉਪਰਾਲਾ ਕਰਨ ਲੱਗਿਆ। ਆਪਣੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਣ ਲੱਗੇ ਨੇ। ਕਿਉਂ ਬਾਈ ਕਹਿੰਦਾ ਵੀ ਲਗਾਤਾਰ ਤੁਹਾਨੂੰ ਪਤਾ ਹੈ ਪਿਛਲੇ ਦਿਨਾਂ 'ਚ ਮੀਂਹ ਪੈਂਦੇ ਰਹੇ ਨੇ ਤੇ ਮੀਂਹ ਪੈਣ ਕਰਕੇ ਮਜ਼ਦੂਰਾਂ ਦੇ ਕੰਮਕਾਰ ਜਿਹੜੇ ਬਿਲਕੁਲ ਬੰਦ ਹੋਏ ਰਹੇ ਨੇ ਤੇ ਇਸ ਲਈ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਏ। ਇਸ ਲਈ ਬਾਈ ਹੋਣਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀ ਆਪਾਂ ਪਿੰਡ ਦੇ ਵਿੱਚ ਰਾਸ਼ਨ ਵੰਡਦੇ ਹਾਂ, ਕਿਉਂਕਿ ਬਾਈ ਕਹਿੰਦਾ ਵੀ ਜਿੱਧਰ ਹੜ੍ਹ ਆਏ ਨੇ ਉੱਧਰ ਸੰਗਤ ਨੇ ਬਹੁਤ ਜ਼ਿਆਦਾ ਸੇਵਾ ਕਰਤੀ, ਲੰਗਰ ਦੀ ਬਹੁਤ ਸਮਾਨ ਪਹੁੰਚ ਚੁੱਕਿਆ ਹੈ। ਤੇ ਹੁਣ ਆਪਾਂ ਕਿਉਂ ਨਾ ਕੋਸ਼ਿਸ਼ ਕਰੀਏ ਵੀ ਆਪਣੇ ਪਿੰਡ ਦੇ ਵਿੱਚ ਹੀ ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੇ ਕੰਮਕਾਰ ਮੀਂਹਾਂ ਕਾਰਨ ਬੰਦ ਹੋਏ ਰਹੇ ਨੇ, ਇਹਨਾਂ ਨੂੰ ਮਦਦ ਕਰੀਏ, ਇਹਨਾਂ ਦੀ ਬਾਂਹ ਫੜੀਏ। ਠੀਕ ਹੈ, ਦੇਖ ਸਕਦੇ ਜੇ ਬਹੁਤ ਵਧੀਆ ਬਾਈ ਨੇ ਉਪਰਾਲਾ ਕੀਤਾ। ਵੀਰ ਹੋਣੀ ਅੱਗੇ ਵੀ ਐਵੇਂ ਦਾ ਮੰਨ ਲਓ ਸੇਵਾ ਕਰਦੇ ਰਹਿੰਦੇ ਨੇ। ਇਸ ਤੋਂ ਪਹਿਲੋਂ ਬਾਈ ਹੋਣੀ ਹੜ੍ਹਾਂ ਦੇ ਵਿੱਚ ਤਰਪਾਲਾਂ ਵੰਡ ਕੇ ਆਏ ਸੀ, ਤਰਪਾਲਾਂ ਦੀ ਸੇਵਾ ਕਰਕੇ ਆਏ ਸੀ ਜਿਹੜੇ ਏਰੀਏ ਦੇ ਵਿੱਚ ਹੜ੍ਹ ਆਏ ਹੋਏ ਨੇ ਉੱਧਰ ਜਾ ਕੇ। ਤੇ ਇਸ ਤੋਂ ਅੱਗੇ ਵੀ ਆਪਣੀ ਬਾਈ ਹੋਣਾਂ ਨਾਲ ਗੱਲ ਹੋਈ ਏ, ਬਾਈ ਹੋਣੀ ਕਹਿੰਦੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਲੋੜ ਹੋਈ, ਚਾਹੇ ਇਸ ਤੋਂ ਅੱਗੇ ਮੰਨ ਲਓ ਕਿਰਾਏ ਮਾਰਨੇ ਨੇ, ਟਰੈਕਟਰਾਂ ਦੀ ਲੋੜ ਹੋਵੇ, ਚਾਹੇ ਤੇਲ ਦੀ ਲੋੜ ਹੋਵੇ, ਚਾਹੇ ਕਿਸੇ ਚੀਜ਼ ਦੀ ਵੀ ਲੋੜ ਹੋਵੇ, ਲਾਭ ਸਿੰਘ ਆਹਲੂਵਾਲੀਆ ਟੀਮ ਵੀ ਤੇ ਸਮਾਜ ਸੇਵੀ ਬਾਈ ਕੁਲਵਿੰਦਰ ਸਿੰਘ ਬੱਡੂਵਾਲ ਵੱਲੋਂ ਵੀ ਬਾਈ ਹੋਣੀਆਂ ਦੇ ਵੀ ਅਸੀਂ ਜ਼ਰੂਰ ਪਹੁੰਚਾਂਗੇ। ਜਿੰਨੀ ਵੀ ਸਾਡੇ ਤੋਂ ਮਦਦ ਹੋਈ, ਅਸੀਂ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜਾ ਕੇ ਜ਼ਰੂਰ ਮਦਦ ਕਰਾਂਗੇ, ਜ਼ਰੂਰ ਸੇਵਾ ਲੈ ਕੇ ਵੀ ਪਹੁੰਚਾਂਗੇ। ਬਾਕੀ ਸੱਜਣ ਪਿਆਰਿਓ, ਆਹ ਜਿਹੜਾ ਬਾਈ ਨੇ ਉਪਰਾਲਾ ਕੀਤਾ ਆਪਣੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ, ਜਿਨ੍ਹਾਂ ਦੇ ਕੰਮਕਾਰ ਠੱਪ ਹੋਏ ਪਏ ਸੀ ਮੀਂਹ ਪੈਣ ਕਾਰਨ, ਉਹਨਾਂ ਨੂੰ ਰਾਸ਼ਨ ਵੰਡ ਕੇ ਉਹਨਾਂ ਦੀ ਬਾਂਹ ਫੜੀ ਏ, ਉਹਨਾਂ ਦੀ ਮਦਦ ਕੀਤੀ ਏ। ਇਹ ਬਾਈ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਤੇ ਬਾਈ ਨੂੰ ਮਹਾਰਾਜ ਹੋਰ ਚੜ੍ਹਦੀ ਕਲਾ ਬਖਸ਼ੇ, ਤਰੱਕੀਆਂ ਬਖਸ਼ੇ, ਕੰਮਕਾਰ 'ਚ ਵਾਧਾ ਬਖਸ਼ੇ ਤੇ ਬਾਈ ਹੋਣੀ ਐਂ ਹੀ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਵੀ ਮੰਨ ਲਓ ਸੇਵਾ ਕਰਦੇ ਰਹਿਣ ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰੀ ਲਾਭ ਸਿੰਘ ਆਹਲੂਵਾਲੀਆ ਟੀਮ ਨੂੰ ਵੀ, ਉਹ ਵੀ ਵੱਧ ਤੋਂ ਵੱਧ ਲੋਕਾਂ ਦੀ ਬਾਂਹ ਫੜਦੇ ਰਹਿਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ। ਦੇਖ ਸਕਦੇ ਜੇ ਭਰਾ ਦੇ ਵਿੱਚ ਕਿੰਨਾ ਜਜ਼ਬਾ ਹੈ ਸੇਵਾ ਕਰਨ ਦਾ। ਬੰਦੇ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਸੇਵਾ ਕਰਨ ਦਾ, ਬੰਦਾ ਕਿਤੇ ਵੀ ਥੋੜ੍ਹੇ ਤੋਂ ਥੋੜ੍ਹੇ ਤੇ ਵੀ ਸੇਵਾ ਕਰ ਸਕਦਾ। ਠੀਕ ਹੈ। ਬਾਕੀ ਸੇਵਾ ਵੰਡਣ ਸਮੇਂ ਜਿਹੜੇ ਵੀ ਭਰਾ ਇੱਥੇ ਪਹੁੰਚੇ ਨੇ, ਸਾਰਿਆਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਆਪਣੇ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਆਪਣੇ ਸਾਰੇ ਵੀਰ ਐਂ ਹੀ ਮੰਨ ਲਓ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿਣ। ਤੇ ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ।